ਅੰਕਲ ਨਾਲ ਗੱਲ ਕਰਦੇ। ਅੰਕਲ ਜੀ, ਕੀ ਨਾਮ ਜੀ ਤੁਹਾਡਾ ਜੀ?
ਐਸ ਐਸ ਚੀਮਾ।
ਸੋ ਚੀਮਾ ਸਾਹਿਬ ਜੀ, ਅਹ, ਤੁਹਾਨੂੰ ਵੀ ਦੱਸਣ ਦੀ ਲੋੜ ਨਹੀਂ ਕਿਉਂਕਿ ਕਿਹੜੇ ਕੈਂਡੀਡੇਟ ਮੈਦਾਨ 'ਚ, ਕਿਹੜੇ ਨਹੀਂ, ਸਭ ਕੁਝ ਤੁਹਾਨੂੰ ਪਤਾ ਜੇ। ਇਲੈਕਸ਼ਨਾਂ ਬਹੁਤ ਦੇਖੀਆਂ ਵਾ, ਹਰ ਇੱਕ ਤਰ੍ਹਾਂ ਦੇ ਲੀਡਰ ਦੇਖੇ ਔਰ ਕਾਫੀ ਸਮੇਂ ਤੋਂ ਤੁਸੀਂ ਦੇਖ ਰਹੇ ਹੋ। ਕੀ ਇਸ ਵਾਰੀ ਤੁਹਾਡੇ ਮਨ 'ਚ ਲੱਗਦਾ ਵੀ ਕੋਈ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਅੱਗੇ ਆ ਸਕਦਾ, ਕਿਹੜਾ ਲੀਡਰ ਹੋਣਾ ਚਾਹੀਦਾ?
ਦੇਖ ਭਾਈ, ਗੱਲ ਏਦਾਂ ਆ, ਮੈਂ ਇਸ ਵੇਲੇ ਚੁਰਾਸੀ ਇਅਰਸ ਓਲਡ ਹਾਂ ਔਰ ਪਾਕਿਸਤਾਨ ਚੋਂ ਆਇਆ ਹਾਂ।
ਹਾਂਜੀ ਹਾਂਜੀ ਜੀ ਜੀ
ਮੇਰਾ ਫਾਦਰ ਸੁਤੰਤਰਤਾ ਸੰਗਰਾਮੀ ਸੀਗਾ।
ਜੀ ਜੀ ਜੀ
ਮੈਂ ਸਭ ਕੁਝ ਦੇਖਿਆ, ਹੁਣ ਤੱਕ ਸਭ ਕੁਝ ਦੇਖਿਆ।
ਜੀ ਜੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ। ਜੀ।
ਮੈਨੂੰ ਇੰਨਾ ਪਤਾ ਹੈ ਕਿ ਇੱਥੇ ਜਿੰਨੀ ਠੱਗੀ ਹੈ ਨਾ ਇਸ ਵੇਲੇ ਪੋਲਿਟਿਕਸ 'ਚ, ਉਨੀ ਕਦੀ ਜ਼ਿੰਦਗੀ ਵਿੱਚ ਮੈਂ ਨਹੀਂ ਵੇਖੀ।
ਜੀ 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 ਜੀ
ਪੰਜਾਬ ਪੰਜਾਬ ਦੇ ਵਿੱਚ ਨੂੰ ਛੱਡੋ, ਅੰਮ੍ਰਿਤਸਰ ਨੂੰ ਤੁਸੀਂ ਦੇਖ ਲਓ।
ਜੀ ਜੀ
ਇੱਥੇ ਕੋਈ ਭਾਈ ਭੈਣ ਜਿਹੜਾ ਉਹ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਅਗਰ ਬਾਹਰ ਜਾਂਦਾ ਤਾਂ ਉਹਨੂੰ ਇਹ ਨਹੀਂ ਭਰੋਸਾ ਹੁੰਦਾ ਕਿ ਮੈਂ ਘਰ ਠੀਕ ਠਾਕ ਪਹੁੰਚ ਜਾਵਾਂਗਾ।
ਹੂੰ। ਉਹ ਘਰਦਿਆਂ ਨੂੰ ਫਿਕਰ ਰਹਿੰਦਾ ਹੈ।
ਘਰਦਿਆਂ ਨੂੰ ਫਿਕਰ ਰਹਿੰਦਾ।
ਜੀ ਜੀ
ਸੋ ਭਾਈ ਇਹ ਗੱਲ ਹੈ ਕਿ ਕੌਣ ਹੈ ਕੌਣ ਨਹੀਂ, ਮੈਂ ਤਾਂ ਜ਼ਿੰਦਗੀ ਵਿੱਚ ਕਾਂਗਰਸੀ ਸੀਗਾ ਤੇ ਕਾਂਗਰਸੀ ਰਹਾਂ ਤੇ ਕਾਂਗਰਸੀ ਹੈਗਾ।
ਬਿਲਕੁਲ।
ਮੇਰੇ ਪੇਰੈਂਟਸ ਵੀ ਕਾਂਗਰਸੀ ਸੀਗੇ।
ਜੀ ਜੀ
ਮੇਰਾ ਫਾਦਰ ਉਸ ਜ਼ਮਾਨੇ ਦੇ ਵਿੱਚ ਵੀ ਡਿਸਟ੍ਰਿਕਟ ਬੋਰਡ ਲਾਇਲਪੁਰ ਦਾ ਜਿਹੜਾ ਉਹ ਉਹ ਮੈਂਬਰ ਸੀਗਾ।
ਜੀ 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 ਜੀ
ਮੈਂ ਇੱਕ ਬਹੁਤ ਚੰਗੀ ਫੈਮਿਲੀ ਨੂੰ ਬਿਲੋਂਗ ਕਰਦਾ, ਲੇਕਿਨ ਇਹ ਹੈ ਕਿ ਮੇਰੀ ਆਪਣੀ ਜਿਹੜੀ ਰੀਡਿੰਗ ਹੈ ਉਹ ਇਹੀ ਕਹਿੰਦੀ ਹੈ ਕਿ ਪੋਲਿਟਿਕਸ ਦਾ ਜਿਹੜਾ ਸਟੇਟਸ ਸੀਗਾ ਨਾ, ਉਹ ਗ- ਡਿੱਗ ਪਿਆ, ਉਹ ਬਿਲਕੁਲ ਡਿੱਗ ਪਿਆ।
ਜੀ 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 ਹਾਂਜੀ ਹਾਂਜੀ ਮਿਆਰ ਡਿੱਗ ਪਿਆ ਜੀ।
ਅੱਜ ਕੱਲ੍ਹ ਸਿਵਾਏ ਧੋਖੇ ਤੋਂ ਹੋਰ ਇੱਥੇ ਕੁਝ ਨਹੀਂ ਹੈਗਾ, ਕਿਸੇ ਤੇ ਨਹੀਂ ਰਹਿ ਗਿਆ।
ਵਿਸ਼ਵਾਸ ਕਿਸੇ ਤੇ ਨਹੀਂ ਰਹਿ ਗਿਆ। ਜੀ ਜੀ
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਸੋ ਭਾਈ ਇਹ ਆਪਾਂ ਕੀ ਲੈਣਾ ਦੇਣਾ, ਇੰਨੀ ਬੀਤ ਗਈ ਹੈ, ਥੋੜ੍ਹੀ ਜਿਹੀ ਰਹਿ ਗਈ, ਉਹ ਵੀ ਲੰਘ ਜੂ,
ਸੋ ਜਿੱਥੇ ਹੈਗੇ ਉੱਥੇ ਰਵਾਂਗੇ।
ਉੱਥੇ ਹੀ ਰਹਾਂਗੇ।
ਸੋ ਬਿਲਕੁਲ ਬਿਲਕੁਲ ਔਰ ਸੋ ਗੱਲ ਕੀਤੀ, ਬੜੀ ਵਧੀਆ ਗੱਲ ਕੀਤੀ ਹੈ ਬਿਲਕੁਲ ਚੀਮਾ ਸਾਹਿਬ ਨੇ, ਔਰ ਕਰਨੀ ਵੀ ਚਾਹੀਦੀ ਹੈ। ਇੱਥੇ ਅ, ਬਿਲਕੁਲ ਇੱਥੇ ਲੋਕ ਨਿਕਲ ਰਹੇ ਔਰ ਅ, ਲੋਕਾਂ ਨਾਲ ਵੀ ਬਿਲਕੁਲ ਗੱਲ ਕਰਨੀ ਚਾਹੀਦੀ ਹੈ ਕਿ ਅੰਕਲ ਨਾਲ ਗੱਲ- ਭਾਈ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਜੀ ਤੁਹਾਡਾ ਜੀ?
ਸਿਧਾਰਥ।
ਸੋ ਸਿਧਾਰਥ ਜੀ, ਇਲੈਕਸ਼ਨ ਦੇ ਵਿੱਚ ਕੌਣ ਖੜੇ ਕੌਣ ਨਹੀਂ ਹੈ ਸਭ ਨੂੰ ਪਤਾ ਜੇ ਔਰ ਤੁਹਾਨੂੰ ਵੀ ਪਤਾ ਜੇ, ਬੜੀ ਇਲੈਕਸ਼ਨ ਦੇਖੀ ਹੋਣੀ ਹੈ। ਬੇਟਾ ਤੁਹਾਡਾ ਜੀ?
ਨਹੀਂ ਜੀ।
ਅੱਛਾ, ਬਿਲਕੁਲ। ਸੋ ਗੱਲ ਕਰਾਂਗੇ ਕਿ ਇਸ ਵਾਰੀ ਕੀ ਮਨ ਬਣਾ ਲਿਆ, ਕਿ ਮਨ ਬਣਾ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ?
ਉਹੀ ਜੀ ਜਿਹੜਾ ਦੇਸ਼ ਦੇ ਵਾਸਤੇ ਅਪਲਾਈ ਕਰੇ, ਨੌਕਰੀ ਵਗੈਰਾ, ਜੋ ਬੇਰੁਜ਼ਗਾਰ ਨੇ ਨੌਕਰੀ ਵਗੈਰਾ ਮਿਲੇ।
EMPLOYMENT ਜੀ।
ਹਾਂਜੀ। ਉਹ
ਸੋ ਕਿਸ ਨੂੰ ਦੇ- ਵੈਸੇ ਜੇ ਦੇਖਿਆ ਜਾਵੇ ਤੇ ਮੌਜੂਦਾ ਅ, ਗੁਰਜੀਤ ਸਿੰਘ ਔਜਲਾ ਔਰ ਅ, ਜਿਹੜੇ ਇੱਕ ਕੰਮ ਕਰ ਚੁੱਕੇ ਉਹਨਾਂ ਦੇ ਦਸ ਸਾਲ ਦਾ ਕੰਮ ਵੀ ਲੋਕਾਂ ਨੇ ਲੋਕਾਂ ਨੇ ਦੇਖਿਆ ਵਾ, ਅਨਿਲ ਜੋਸ਼ੀ। ਪਹਿਲੀ ਵਾਰ ਤਰਨਜੀਤ ਸਿੰਘ ਸੰਧੂ ਆਏ, ਕੁਲਦੀਪ ਸਿੰਘ ਧਾਲੀਵਾਲ ਦਾ ਵੀ ਜਿਹੜਾ ਦੋ ਸਾਲ ਦੇ ਕਾਰਜਕਾਲ ਦੀ ਮੰਤਰੀ ਨੂੰ ਦੇਖਿਆ, ਲੇਕਿਨ ਤੁਹਾਡੇ ਮਨ ਦੇ ਮੁਤਾਬਕ ਕਿ ਕੀ ਕੌਣ ਹੋ ਸਕਦਾ ਵਾ ਜਿਹੜਾ ਅੱਗੇ ਆ ਕੇ ਵਿਕਾਸ ਦੀ ਗੱਲ ਕਰ ਸਕਦਾ ਹੈ?
ਦੇਖੋ ਜੀ, ਪੋਲੀਟੀਸ਼ਨ ਬਾਰੇ ਤਾਂ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਫਿਰ ਵੀ ਜਿਹੜਾ ਹੁਣ ਬੇਰੁਜ਼ਗਾਰ ਨੂੰ ਜੋ ਮੇਨ ਮੁੱਦਾ ਵਾ ਬੇਰੁਜ਼ਗਾਰੀ ਦਾ, ਜਿਹੜਾ ਜਿਹੜਾ ਉਹ ਦੂਰ ਕਰੇ ਉਹੀ ਆਉਣਾ ਚਾਹੀਦਾ।
ਜੀ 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 EMPLOYMENT ਦਾ। ਸੋ ਬਿਲਕੁਲ ਬਿਲਕੁਲ। ਸੋ ਬਿਲਕੁਲ ਇੰਪਲੋਇਮੈਂਟ ਜਿਹੜਾ ਦੂਰ ਕਰੇ ਉਹ ਆਉਣਾ ਚਾਹੀਦਾ, ਕਿਉਂਕਿ ਗੱਲ ਤੇ ਇੰਪਲੋਇਮੈਂਟ ਦੀ ਹੈ ਔਰ ਰੁਜ਼ਗਾਰ ਦੇ ਨਾਲ ਹੀ ਅ, ਦੇਸ਼ ਦੀ ਤਰੱਕੀ ਹੁੰਦੀ ਹੈ। ਔਰ ਅ, ਬਿਲਕੁਲ ਇੱਥੇ ਯੂਥ ਵੀ ਹੈਗੇ ਆ। ਅ, ਭਾਜੀ, ਕੀ ਨਾਂ ਹੈ ਤੁਹਾਡਾ ਜੀ?
ਭਗੀਰਥ ਸਿੰਘ।
ਸੋ ਅ, ਜੀ, ਯੂਥ ਦੀ ਗੱਲ ਕਰੀਏ, ਇੰਪਲੋਇਮੈਂਟ ਇੱਕ ਬੜਾ ਵੱਡਾ ਮੁੱਦਾ ਹੈਗਾ ਵਾ, ਠੀਕ ਹੈ ਜੀ। ਅਨਇੰਪਲੋਇਮੈਂਟ ਜਿਹੜੀ ਉਹ ਬਹੁਤ ਦੇਸ਼ ਦੇ ਵਿੱਚ ਵਧ ਗਈ ਹੈ, ਉਸ ਦੇ ਨਾਲ ਨਾਲ ਇੱਕ ਨਸ਼ਾ ਜਿਹੜਾ ਪੰਜਾਬ ਨੂੰ ਕੋਹੜ ਦੇ ਤੌਰ ਤੇ ਗਿਣਿਆ ਜਾਂਦਾ ਵਾ। ਸੋ ਕੈਂਡੀਡੇਟ ਖਲੋਤੇ ਨੇ, ਤੁਹਾਨੂੰ ਵੀ ਪਤਾ ਵਾ, ਪੜ੍ਹੇ ਲਿਖੇ ਹੈਗੇ ਹੋ, ਸੋ ਦੇਖਦੇ ਕਿ ਉਮੀਦ ਕਿੱਤੇ ਲੱਗਦੀ ਹੈ ਜਾਂ ਬਣਾ ਰਹੇ ਹੋ ਮਨ?
ਹਾਂਜੀ। ਵੇਖੋ ਜੀ, ਵੈਸੇ ਤਾਂ ਮੇਰੀ ਅਜੇ ਵੋਟ ਨਹੀਂ ਬਣੀ, ਮੈਂ ਸਤਾਰਾਂ ਸਾਲਾਂ ਦਾ, ਅਗਲੇ ਸਾਲ ਬਣਨੀ ਆ।
ਜੀ ਜੀ
ਤੇ ਮੇਰਾ ਤਾਂ ਇਹ ਸੋਚਣਾ ਹੈ ਕਿ ਜੇ ਬੰਦਾ ਪੜ੍ਹਿਆ ਲਿਖਿਆ ਹੋਊਗਾ, ਉਹੀ ਦੇਸ਼ ਨੂੰ ਸੰਭਾਲ ਸਕਦਾ ਵਾ, ਕੋਈ ਅਨਪੜ੍ਹ ਬੰਦਾ ਨਹੀਂ।
ਕਿਉਂਕਿ ਕੈਂਡੀ ਐਮਪੀ ਇਲੈਕਸ਼ਨ ਹੈ, ਕੋਈ ਸਟੇਟ ਜਾਂ ਛੋਟੀ ਇਲੈਕਸ਼ਨ ਨਹੀਂ ਹੈ।
ਹਾਂਜੀ, ਇਹ ਛੋਟੀ ਇਲੈਕਸ਼ਨ ਨਹੀਂ ਹੈ, ਇਸ ਕਰਕੇ ਮੇਰਾ ਇਹੀ ਕਹਿਣਾ ਹੋਊਗਾ ਕਿ ਐਜੂਕੇਟਿਡ ਪਰਸਨ ਹੀ ਵੋਟ ਲੜੇ।
ਸੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਭਾਈ ਤੁਹਾਡਾ ਜੀ?
ਸੰਦੀਪ ਸ਼ਰਮਾ ਜੀ।
ਸੋ ਸ਼ਰਮਾ ਜੀ, ਕਿਸ ਨੂੰ ਦੇਖਦੇ ਹੋ ਇਲੈਕਸ਼ਨ ਦੇ ਵਿੱਚ ਕੌਣ ਖਲੋਤੇ? ਸਭ ਨੂੰ ਪਤਾ ਕਿਉਂਕਿ ਪੀਕ ਤੇ ਇਲੈਕਸ਼ਨ ਹੈ, ਥੋੜੇ ਦਿਨਾਂ ਬਾਅਦ VOTING ਹੈ। ਸੋ ਇਸ ਵੇਲੇ ਮਨ 'ਚ ਕੁਝ ਚੱਲ ਰਿਹਾ ਜਾਂ ਮਨ ਬਣਾ ਰਹੇ ਹੋ?
ਦੇਖੋ, ਮਨ ਤਾਂ ਬਣ ਹੀ ਰਿਹਾ ਜੀ ਔਰ ਕਾਫੀ ਹੱਦ ਤੱਕ ਬਣਿਆ ਵੀ ਆ, ਪਰ ਅੱਛਾ ਚੱਲ ਰਿਹਾ ਹੈ, ਬੜਾ ਵਧੀਆ ਇੱਕ ਲੋਕਤੰਤਰ ਦਾ ਮੇਲਾ ਹੈ ਤੇ ਲੋਕ ਇੰਜੋਏ ਵੀ ਕਰ ਰਹੇ ਆ ਔਰ ਅੱਛਾ ਚੱਲਣ ਡਿਆ ਅੰਮ੍ਰਿਤਸਰ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਚੋਂ ਪਿਛਲੇ ਵਾਲੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਪੰਜ।
ਕਿਉਂ ਕਿਉਂ ਉਹਨਾਂ ਦੇ ਸੱਤਾਂ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋ ਕਿ ਸੈਟੀਸਫਾਈਡ ਹੋ?
ਦੇਖੋ, ਅਹ ਮਤਲਬ ਇੱਕ ਇੱਥੋਂ ਚੁਣ ਕੇ ਇੱਕ ਨੁਮਾਇੰਦਾ ਭੇਜਣਾ ਹੁੰਦਾ ਜਿਹਨੇ ਲੋਕਾਂ ਦੀ ਗੱਲ ਕਰਨੀ ਹੁੰਦੀ ਹੈ, ਸ਼ਹਿਰ ਦੀ ਗੱਲ ਕਰਨੀ ਹੁੰਦੀ, ਲੋਕਾਂ ਦੇ ਭਵਿੱਖ ਬਾਰੇ ਗੱਲ ਕਰਨੀ ਹੁੰਦੀ। ਮੈਨੂੰ ਲੱਗਦਾ ਹੈ ਕਿ ਜਿਹੜਾ ਉਹਨਾਂ ਨੂੰ ਦੋ ਮਤਲਬ ਸੱਤ ਸਾਲ ਦਾ ਟਾਈਮ ਮਿਲਿਆ, ਉਹਦੇ ਵਿੱਚ ਉਹਨਾਂ ਨੇ ਅੱਛੇ ਕੰਮਾਂ ਦੀ ਵਧੀਆ ਔਰ ਕੰਮ ਵੀ ਅੱਛੇ ਮੁੱਦੇ ਚੁੱਕੇ ਆ, ਅੱਛੀ ਗੱਲ ਕੀਤੀ ਆ, ਅਟੈਂਡੈਂਸ ਠੀਕ ਸੀਗੀ, ਲੋਕਾਚਾਰੀ ਵੀ ਉਹਨਾਂ ਦੀ ਵਧੀਆ, ਸਿਰ ਨਵਾ ਕੇ ਚੱਲਣ ਵਾਲੇ ਆ, ਬੜੇ ਵਧੀਆ ਵਾ, ਮਤਲਬ ਅੱਛਾ ਕੀਤਾ ਉਹਨਾਂ ਨੇ ਤਦ ਤੱਕ।
ਐਕਸਪੀਰੀਅੰਸ ਵਧੀਆ। ਸੋ ਯੂਥ ਦੀ ਗੱਲ ਕਰਾਂਗੇ ਇਸ ਵਾਰੀ, ਕਿਉਂਕਿ ਸਭ ਤੋਂ ਵੱਡਾ ਇੱਕ ਮੁੱਦਾ ਦੇਸ਼ ਦੇ ਵਿੱਚ ਹੈਗਾ ਵਾ ਅ, ਰੁਜ਼ਗਾਰ ਦਾ, ਉਸ ਨੂੰ ਲੈ ਕੇ ਹਰ ਕੋਈ ਸਰਕਾਰ ਜਾਂ ਹਰ ਕੋਈ ਲੀਡਰ ਸਿੰਸੀਅਰ ਨਜ਼ਰ ਆ ਰਿਹਾ। ਲੱਗਦਾ ਇਸ ਵਾਰੀ ਇਸ ਮੁੱਦੇ ਦੇ ਉੱਤੇ ਕਾਮਯਾਬ ਹੋਣਗੇ?
ਦੇਖੋ, ਬਹਿਸ ਤੇ ਬਹੁਤ ਜ਼ਰੂਰੀ ਹੈ ਹਰ ਮੁੱਦੇ ਤੇ ਜਿਹੜਾ ਲੋੜਵੰਦ ਹੈ। ਨਸ਼ਾ ਸਾਡਾ ਮੁੱਦਾ ਹੈ, ਰੁਜ਼ਗਾਰ ਸਾਡਾ ਮੁੱਦਾ ਹੈ, ਮਹਿੰਗਾਈ ਸਾਡਾ ਮੁੱਦਾ ਹੈ ਔਰ ਮੈਨੂੰ ਆਸ ਆ ਕਿ ਸਰਦਾਰ ਅਹ, ਆਪਣਾ ਜਿਹੜੇ ਆਪਣੇ ਗੁਰਜੀਤ ਸਿੰਘ ਔਜਲਾ ਨੇ, ਉਹਨਾਂ ਨੇ ਅੱਗੇ ਵੀ ਅੱਛੇ ਮੁੱਦੇ ਚੁੱਕੇ ਆ ਔਰ ਆਉਣ ਵਾਲੇ ਸ- ਸਮੇਂ ਦੇ ਵਿੱਚ ਜਿਹੜਾ ਸਭ ਤੋਂ ਇੱਥੋਂ ਇੰਡਸਟਰੀ ਦਾ ਜਾਂ ਕਾਰੋਬਾਰ ਦਾ, ਵਪਾਰ ਦਾ ਮੁੱਦਾ ਵੀ ਚੁੱਕਣਗੇ, ਨੌਜਵਾਨਾਂ ਦੇ ਭਵਿੱਖ ਦਾ ਵੀ ਮੁੱਦਾ ਵੀ ਜ਼ਰੂਰ ਚੁੱਕਣਗੇ।
ਸੋ ਬਿਲਕੁਲ ਇੱਥੇ ਹੋਰ ਭਾਜੀ, ਕੀ ਨਾਂ ਹੈ ਤੁਹਾਡਾ ਜੀ?
ਪੰਕਜ ਸ਼ਰਮਾ।
ਸੋ ਪੰਕਜ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਇਲੈਕਸ਼ਨ ਨੂੰ ਔਰ ਕੀ ਮਨ 'ਚ ਚੱਲ ਰਿਹਾ ਵਾ ਕਿ ਕਿਹੜਾ ਜਿਹੜੀ ਹੈ ਨੌਜਵਾਨੀ ਦੀ ਗੱਲ ਕਰ ਸਕਦਾ, ਕਿਹੜੇ ਤੁਹਾਡੇ ਭਵਿੱਖ ਦੀ ਗੱਲ ਕਰ ਸਕਦਾ ਹੈ?
ਵੇਖੋ ਜੀ, ਇਸ ਟਾਈਮ ਤੇ ਜੋ ਆਪਾਂ ਸੁਣਦੇ ਹਾਂ, ਗੁਰਜੀਤ ਸਿੰਘ ਔਜਲਾ ਹੀ ਨੰਬਰ ਵਨ ਤੇ ਜੋ ਚੱਲਦਾ ਪਿਆ।
ਨਹੀਂ, ਨੰਬਰ ਇੱਕ ਤੇ ਚੱਲਦਾ ਅਲੱਗ ਆ, ਕੀ ਭਵਿੱਖ ਦੇ ਵਿੱਚ ਤੁ- ਅੰਮ੍ਰਿਤਸਰ ਦੇ ਵਿਕਾਸ ਲਈ ਤੁਹਾਨੂੰ ਲੱਗਦਾ ਵੀ ਉਹ ਸ- ਵਧੀਆ ਰਹਿਣਗੇ?
ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਇੱਥੇ ਲੇਡੀਜ਼ ਵੀ ਅਗਰ ਉਹਨਾਂ ਦੇ ਰਾਏ, ਮੈਡਮ ਜੇ ਗੱਲ ਕਰੀਏ, ਕੀ ਨਾਂ ਹੈ ਤੁਹਾਡਾ ਜੀ?
महक।
ਮੈਡਮ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਸੋ ਬਿਲਕੁਲ ਸਭ ਤੋਂ ਵੱਡਾ ਮੁੱਦਾ ਹੈ ਮਹਿਲਾਵਾਂ ਦੀ ਲਾਅ ਐਂਡ ਆਰਡਰ ਦੀ ਗੱਲ ਹੈ ਜਾਂ ਕੁਛ ਹੈਗਾ। ਮੌਜੂਦਾ ਇਲੈਕਸ਼ਨ ਦੇ ਵਿੱਚ ਕਿਹੜੇ ਕੈਂਡੀਡੇਟ ਖਲੋਤੇ ਸਭ ਨੂੰ ਪਤਾ ਵਾ, ਤੁਹਾਨੂੰ ਵੀ ਪਤਾ ਵਾ, ਲੇਕਿਨ ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੰਮ੍ਰਿਤਸਰ ਦੇ ਵਿਕਾਸ ਲਈ ਜਾਂ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਲਈ ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
जो भी हो, हमारे लॉ एंड ऑर्डर के लिए बहुत अच्छा होना चाहिए, काम अच्छा करना चाहिए, और किसी को क्या चाहिए।
सो मौजूदा को देखते हो कि क्या मौजूदा स्थिति में सही चल रहा है?
अब ये तो कोई भी नहीं कह सकता <laughs> कि सही चल रहा है। जो भी चल रहा है ठीक है, हम कह नहीं सकते ओपनली, लेकिन ठीक है, हम इसमें नहीं फेवर में जा सकते कि सही चल रहा है।
कहना बहुत कुछ चाहते हो लेकिन ठीक है।
हाँ जी, कहना बहुत कुछ चाहते हैं लेकिन हाँ बस।
ਠੀਕ ਹੈ, ਚਲੋ ਬਿਲਕੁਲ ਬਿਲਕੁਲ ਲੇਡੀਜ਼ ਬਹੁਤ ਘੱਟ ਗੱਲ ਕਰਦੀਆਂ ਕਿਉਂਕਿ ਕਹਿਣਾ ਬਹੁਤ ਕੁਝ ਚਾਹੁੰਦੀਆਂ, ਸੋ ਬਿਲਕੁਲ ਬਿਆਨ ਕਰ ਜਾਂਦੇ, ਉਹਨਾਂ ਦੇ ਹਾਵ ਭਾਵ ਬਿਆਨ ਕਰ ਜਾਂਦੇ, ਕਿਉਂਕਿ ਮੌਜੂਦਾ ਸਥਿਤੀ ਦੇ ਵਿੱਚ ਲੇਡੀਜ਼ ਦੀ ਜਿਹੜੀ ਹੈ ਬਿਲਕੁਲ ਇੱਕ ਸੁਰੱਖਿਆ ਨੂੰ ਲੈ ਕੇ ਵੀ ਬੜਾ ਵੱਡਾ ਸਵਾਲ ਹੈ। ਔਰ ਇੱਥੇ ਬਿਲਕੁਲ ਮੈਡਮ ਮੈਡਮ ਕੀ ਨਾਮ ਹੈ ਤੁਹਾਡਾ ਜੀ?
ਅਲਕਾ ਚੋਪੜਾ।
ਸੋ ਚੋਪੜਾ ਜੀ, ਅ, ਬਿਲਕੁਲ ਇਲੈਕਸ਼ਨ ਦੇ ਵਿੱਚ ਸਾਰੇ ਕੈਂਡੀਡੇਟ ਤੁਹਾਨੂੰ ਪਤਾ ਹੋਣਾ ਕੌਣ ਕੌਣ ਖਲੋਤਾ, ਕੌਣ ਨਹੀਂ ਖਲੋਤਾ ਵਾ। ਜੇ ਨਹੀਂ ਤੇ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ। ਗੁਰਜੀਤ ਸਿੰਘ ਔਜਲਾ ਕਾਂਗਰਸ ਤੋਂ ਆ, ਅ, ਬਿਲਕੁਲ ਅਨਿਲ ਜੋਸ਼ੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਆ, ਤਰਨਜੀਤ ਸਿੰਘ ਸੰਧੂ ਜਿਹੜੇ ਬੀਜੇਪੀ ਤੋਂ ਆ, ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ, ਇਨ ਬਿਟਵੀਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਤੋਂ ਜਿਹੜੇ ਇਮਾਨ ਸਿੰਘ ਮਾਨ ਆ। ਸੋ ਪੰਜ ਕੈਂਡੀਡੇਟ ਮੈਦਾਨ ਦੇ ਵਿੱਚ ਜਿਹੜੀ ਅੰਮ੍ਰਿਤਸਰ ਦੀ ਗੱਲ ਕਰਦੇ ਆ, ਤੁਹਾਡੇ ਮੁਤਾਬਿਕ ਅੰਮ੍ਰਿਤਸਰ ਦੇ ਵਿਕਾਸ ਨੂੰ ਲੈ ਕੇ ਕੌਣ ਵਧੀਆ ਗੱਲ ਕਰ ਸਕਦਾ ਜਾਂ ਕੁਝ ਮਨ 'ਚ ਚੱਲ ਰਿਹਾ, ਮਨ ਬਣਾ ਰਹੇ ਹੋ?
ਤੇ ਬੀਜੇਪੀ, ਮੈਂ ਤਾਂ ਕਵਾਂਗੀ ਕਿ ਬੀਜੇਪੀ ਜਾਂ ਆਪ ਜਿਹੜੀ ਹੈਗੇ ਨੇ ਉਹ ਹੀ ਕਰ ਰਹੇ ਹੈ, ਬਾਕੀ ਤਾਂ ਸਭ <laughs> ਨਹੀਂ।
ਨਹੀਂ, ਗੈਸਟ ਤੋਂ ਕਹਿ ਰਹੇ ਹੋ ਕਿ ਕੁਝ ਇਹਨਾਂ ਦਾ ਕ- ਕਰ- ਕੰਮ ਕਾਜ ਦੇਖਿਆ ਉਸ ਮੁਤਾਬਿਕ ਕਹਿ ਰਹੇ ਹੋ?
ਨਹੀਂ ਨਹੀਂ, ਜਨਤਾ ਪਾਰਟੀ ਵੱਲੋਂ ਤਾਂ ਕੰਮਕਾਜ ਦੇਖਣ ਨੂੰ ਆਇਆ ਹੀ ਹੈ ਸਾਹਮਣੇ, ਐਸੀ ਗੱਲ ਨਹੀਂ ਹੈ।
ਸੋ ਇੱਥੇ ਕਾਫੀ ਲੇਡੀਜ਼ ਹੈ, ਬਿਲਕੁਲ ਇੱਥੇ ਹੋਰ ਵੀ ਇੱਥੇ ਬॉयਜ਼ ਹੈਗੇ ਆ। क्या क्या नाम है आपका?
ਹਾਂਜੀ, ਮੋਨੂ।
वोट बनी है?
ਨੌ ਸੌ।
अभी बनवानी है, तो अगर बनवाओगे तो कुछ कैसा कैंडिडेट चाहिए आपको?
ਹਾਂਜੀ, ਵਧੀਆ ਚਾਹੀਦਾ ਜਿਹੜਾ ਕੁਝ ਕਰੇ ਦੇਸ਼ ਲਈ।
ਤੇ ਲੱਗਦਾ ਵੀ ਇਸ ਵੇਲੇ ਕੋਈ ਦੇਸ਼ ਲਈ ਕਰਨ ਵਾਲਾ ਵਧੀਆ ਬੰਦਾ ਹੈਗਾ ਕੋਈ?
ਹਾਲੇ ਤੇ ਹੈਗੇ ਤੇ ਵਾਧੂ ਆ ਪਰ ਅੰਮ੍ਰਿਤਸਰ ਤੋਂ ਜੋਸ਼ੀ ਠੀਕ ਹੈ ਸ਼ਾਇਦ।
ਅ- ਅੰਮ੍ਰਿਤਸਰ ਤੋਂ। ਜੋਸ਼ੀ ਠੀਕ ਹੈ। ਸੋ ਜੋਸ਼ੀ ਦੀ ਗੱਲ ਕਰਦੇ ਆ। ਸੋ ਬਿਲਕੁਲ ਅੰਕਲ ਜੀ ਦੀ ਗੱਲ ਕਰਦੇ ਆ। ਅੰਕਲ ਜੀ, ਕੀ ਨਾਂ ਹੈ ਤੁਹਾਡਾ ਜੀ?
ਪਰਮਜੀਤ ਸਿੰਘ।
ਸੋ ਪਰਮਜੀਤ ਸਿੰਘ ਜੀ, ਅੰਮ੍ਰਿਤਸਰ ਦੀ ਗੱਲ ਕਰੀਏ, ਕੈਂਡੀਡੇਟ ਸਭ ਨੂੰ ਪਤਾ ਜੇ, ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ, ਸਭ ਕੁਝ ਪੜ੍ਹੇ ਲਿਖੇ ਤੁਸੀਂ, ਸਭ ਕੁਝ ਦੇਖਿਆ ਜਾਂ ਇਲੈਕਸ਼ਨਸ ਕਈ ਦੇਖਿਆ ਵਾ।
ਹਾਂਜੀ।
ਮੌਜੂਦਾ ਸਥਿਤੀ ਵੀ ਅੰਮ੍ਰਿਤਸਰ ਦੇ ਵਿਕਾਸ ਲਈ, ਗੁਰੂ ਨਗਰੀ ਦੇ ਵਿਕਾਸ ਦੇ ਲਈ ਕੌਣ ਅੱਛਾ ਸਾਬਿਤ ਹੋ ਸਕਦਾ ਹੈ?
ਦੇਖੋ ਜੀ, ਜਿਹੜਾ ਤੇ ਪਿਛਲਾ ਸਮਾਂ ਉਹਦੇ 'ਚ ਤੇ ਅਨਿਲ ਜੋਸ਼ੀ ਨੇ ਵਿਕਾਸ ਕੀਤਾ ਹੈ, ਬਾਕੀ ਦੇ ਸਾਰੇ ਆਉਂਦੇ ਰਹੇ ਨੇ, ਜਾਂਦੇ ਰਹੇ ਨੇ। ਜਿ ਜਿ- ਜਿੱਥੇ ਅਸੀਂ ਰਹਿੰਦੇ ਹਾਂ ਉਸ ਇਲਾਕੇ ਨੂੰ ਤਾਂ ਉਹਨਾਂ ਨੇ ਸਵਰਗ ਬਣਾ ਦਿੱਤਾ ਸੀ।
ਮੌਜੂਦਾ ਮੌਜੂਦਾ ਸਮੇਂ ਦੀ ਗੱਲ।
ਮੌਜੂਦਾ ਸਮਾਂ ਅਨਿਲ ਜੋਸ਼ੀ।
ਵਿਕਾਸ ਕਰਨਗੇ?
ਬਿਲਕੁਲ ਕਰਨਗੇ, ਜੇਕਰ ਉਹਨਾਂ ਨੂੰ ਮੌਕਾ ਮਿਲਿਆ ਤੇ, ਕਿਉਂਕਿ ਉਹਨਾਂ ਦਾ ਚ- ਪਿਛੋਕੜ ਹੀ ਹੋਈ ਹੈ, ਉਹ ਵਿਕਾਸ ਪੁਰਖ ਨੇ।
ਮੌਕਾ ਮਿਲ ਸਕਦਾ ਹੈ?
ਮੇਬੀ। ਇਹਦਾ ਜਿਹੜੇ ਜਿਹੜੇ ਸਹੀ ਸੋਚ ਜੇ ਬ- ਬੰਦੇ ਜਾਂ ਵੋਟਰ ਵਿਕ ਗਏ ਤਾਂ ਫਿਰ ਇਹਨਾਂ ਨੂੰ ਕਿੱਥੇ ਮੌਕਾ ਮਿਲਣਾ ਹੈਗਾ?
ਸੋ ਬਿਲਕੁਲ ਬਿਲਕੁਲ ਹਰ ਕੋਈ ਆਪਣੀ ਰਾਏ ਦਿੰਦਾ ਵਾ ਔਰ ਦੇਣਾ ਵੀ ਚਾਹੀਦਾ। ਸੋ ਬਿਲਕੁਲ ਮੌਕਾ ਮਿਲਣਾ ਚਾਹੀਦਾ ਅਨਿਲ ਜੋਸ਼ੀ ਨੂੰ। ਸੋ ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਗੱਲ ਕਰਾਂ, ਕੀ ਨਾਂ ਹੈ ਤੁਹਾਡਾ ਜੀ?
ਪ੍ਰੀਤਮ ਸਿੰਘ ਮੇਰਾ ਨਾਂ ਜੀ।
ਸੋ ਪ੍ਰੀਤਮ ਸਿੰਘ ਜੀ, ਤੁਸੀਂ ਬੜਾ ਕੁਝ ਦੇਖਿਆ ਔਰ ਦੇਖ ਵੀ ਰਹੇ ਹੋ, ਸੋ ਮੌਜੂਦਾ ਦੀ ਗੱਲ ਕਰਨ ਦੇ।
ਸਭ ਮੌਜੂਦਾ ਵੇਖ ਲਓ ਜਾਂ ਸ਼ੁਰੂ ਤੋਂ ਵੇਖ ਲਓ, ਜਿੰਨੇ ਵੀ ਅੱਜ ਤੱਕ ਲੀਡਰ ਨੇ ਸਿਰਫ ਆਪਣੀ ਕੁਰਸੀ ਵੇਖਦੇ ਨੇ, ਪਬਲਿਕ ਦਾ ਕੋਈ ਕੁਛ ਨਹੀਂ ਦੇਖਦਾ। ਇਹ ਦਲ ਬਦਲੂ ਲੀਡਰ ਨੇ, ਉਸ ਲੀਡਰ ਨੂੰ ਵੋਟ ਪਾਓ ਜਾਂ ਪਬਲਿਕ ਦਾ ਸੋਚਦਾ ਹੋਵੇ।
ਸੋ ਕੌਣ ਸੁਣਦਾ ਹੈ ਇਸ ਵੇਲੇ? ਲੱਗਦਾ ਕਿ ਉਹ ਸੁਣਦਾ ਪਿਆ?
ਇਹ ਬੰਦੇ ਆਪਣੀ ਆਪਣੀ ਪਸੰਦ ਹੈ ਜੀ। ਬਾਕੀ ਦੇ ਸੁਣਨ ਨੂੰ ਵੇਖੋ ਹੁਣ ਇਹੀ ਕਹਿੰਦੇ ਆਮ ਪਾਰਟੀ ਵਾਲੇ ਕਹਿੰਦੇ ਆ, ਹਮਨੇ ਵੀ ਆਈ ਆ, ਦੋਵਾਂ ਸਾਲਾਂ ਸਭ ਕੁਛ ਬਦਲਦੇ, ਇੱਕਦਮ ਨਹੀਂ ਹੁੰਦਾ ਕੋਈ। ਅਹ ਗਲੀ ਦਾ ਕਚਰਾ ਸਾਫ਼ ਕਰਨਾ ਹੈ ਨਾ, ਗਟਰ ਸਾਫ਼ ਕਰਨਾ, ਉਹਨੂੰ ਸਾਫ਼ ਕਰਨ ਲਈ ਸਮੇਂ ਲੱਗਦਾ ਹੈ। ਸੱਤਰ ਸਾਲ ਦੀ ਜਿਹੜੀ ਮਤਲਬ ਕਿ ਕਚਰਾ ਸੀ ਲੀਡਰਾਂ ਦਾ, ਉਹ ਹੌਲੀ ਹੌਲੀ ਸਾਫ਼ ਹੋਏਗਾ, ਇੱਕਦਮ ਨਹੀਂ ਹੋਏਗਾ, ਥੋੜ੍ਹਾ ਸਮੇਂ ਲੱਗਦਾ।
ਤੇ ਚਲੋ ਸੱਤਾਂ ਸਾਲਾਂ ਦੇ ਕੰਮਕਾਜ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੋ ਸਾਲ ਦਾ ਕੰਮਕਾਜ ਤੇ ਚਲੋ ਹਲੇ ਟਾਈਮ ਉਹਨੂੰ ਚਾਹੀਦਾ ਵਾ, ਸੱਤਾਂ ਸਾਲਾਂ ਦੇ ਕੰਮਕਾਜ ਨੂੰ ਗੁਰਜੀਤ ਔਜਲੇ ਦੀ?
ਸਰ, ਔਜਲਾ ਸਾਹਿਬ ਤੇ ਹੁਣ ਨਜ਼ਰ ਆਏ ਸਾਨੂੰ ਤੇ।
ਅੱਗੋਂ ਪਿੱਛੇ ਕਦੀ ਕਦੀ ਹੋਈ ਜਾਂਦਾ, ਕੋਈ ਸ਼ਹਿਰ ਨਹੀਂ ਦੇਖਿਆ ਹੁੰਦਾ ਪ੍ਰੋਗਰਾਮ। ਇਹ ਹੁਣ ਹੀ ਆਏ ਨੇ, ਹੁਣ ਨਜ਼ਰ ਆਉਂਦੇ ਨੇ।
ਹੁਣ ਤੇ ਸਾਰੇ ਨਜ਼ਰ ਆਣੇ ਇਲੈਕਸ਼ਨ ਆ।
ਸਾਰੇ ਇਲੈਕਸ਼ਨਾਂ ਵਿੱਚ ਨਜ਼ਰ ਆਣੇ ਸਰ, ਅੱਗੋਂ ਪਿੱਛੇ ਨਜ਼ਰ ਨਹੀਂ ਆਉਣੇ। ਅੱਗੋਂ ਪਿੱਛੇ ਕੋਈ ਲੀਡਰ ਨਹੀਂ।
ਚਲੋ ਚਲੋ, ਮੌਜੂਦਾ ਸਰਕਾਰ ਦੇ ਐਮਐਲਏ ਦੇ ਰਿਪੋਰਟ ਕਾਰਡ ਤੋਂ ਖੁਸ਼ ਹੋ?
Fifty fifty.
ਗੱਲ ਪੰਜਾਹ ਪੰਜਾਹ ਆ ਗਈ।
ਹਾਂ, ਕਿਉਂਕਿ ਇਹਨਾਂ ਕੰਮ ਕਰਦਾ ਨਵੇਂ ਨਵੇਂ ਨੇ, ਇਹਨਾਂ ਇੰਨਾ ਐਕਸਪੀਰੀਅੰਸ ਵੀ ਨਹੀਂ ਹੈਗਾ।
ਚਲੋ, ਐਕਸਪੀਰੀਅੰਸ ਦੀ ਕਮੀ ਤਾਂ ਹੈਗੀ ਹੈ ਨਾ।
ਐਕਸਪੀਰੀਅੰਸ ਦੀ ਕਮੀ ਹੈਗੀ ਆ।
ਚਲੋ ਚਲੋ, ਕੀ ਨਾਂ ਹੈ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ ਹੋ?
ਅਸ਼ੋਕ ਕੁਮਾਰ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ, ਜਿਉਂ ਦਾ ਭਗਵਾਨ ਸਰ ਭਗਵੰਤ ਮਾਨ ਸਰਕਾਰ ਬਣੀ ਹੈ, ਇਹਨਾਂ ਨੇ ਬਿਜਲੀ ਫ੍ਰੀ ਕੀਤੀ ਹੈ ਲੋਕਾਂ ਨੂੰ ਲੋਕਾਂ ਨੂੰ ਇਸ ਵਾਸਤੇ ਬਿਜਲੀ ਫ੍ਰੀ ਦੇ ਨਾਤੇ ਇਹ ਇਹ ਪਾਰਟੀ ਵੋਟ ਲੈ ਕੇ ਜਾਏਗੀ ਤੇ ਘੱਟੋ ਘੱਟ ਸੱਤ ਸੀਟਾਂ ਲੈ ਖੜੇਗਾ ਜਿਹੜਾ ਹੈਗਾ ਇਹ ਭਗਵੰਤ ਮਾਨ
ਇਹ ਸਭ ਤੋਂ ਵੱਡਾ ਪੁਆਇੰਟ ਹੈ।
ਪੰਜਾਬ ਚੋਂ?
ਪੰਜਾਬ ਵਿੱਚੋਂ।
ਚਲੋ, ਪੰਜਾਬ ਚੋਂ ਸੱਤ ਸੀਟਾਂ ਦੀ ਕੀ ਅੰਗ- ਅ, ਤੁਹਾਡੇ ਨਾਲ ਗੱਲ ਕਰਾਂਗੇ ਅੰਗਰੇਜ਼ ਸਿੰਘ ਜੀ।
ਹਾਂ, ਅੰਗਰੇਜ਼।
ਸੋ ਦੇਸ਼ ਦੀ ਇਲੈਕਸ਼ਨ ਆ ਬਿਲਕੁਲ, ਸੋ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਗੱਲ ਕਰਾਂਗੇ ਕਿਉਂਕਿ ਅਸੀਂ ਅੰਮ੍ਰਿਤਸਰ ਵਾਸੀ ਹਾਂ। ਸੋ ਅੰਮ੍ਰਿਤਸਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਜੀ ਇੱਥੋਂ ਦੇ ਰਹਿਣ ਵਾਲੇ ਹਾਂ ਤੇ ਇੱਥੇ ਦੇਖੀਦਾ ਵਾ, ਰੋਜ਼ ਖਬਰਾਂ ਸੁਣੀਦੀਆਂ ਵਾ ਇਹਨਾਂ ਦੀਆਂ, ਪਰ ਅੱਜ ਆਪਾਂ ਜਿਸ ਜਗ੍ਹਾ ਤੇ ਖੜੇ ਹਾਂ, ਅਨਿਲ ਜੋਸ਼ੀ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਜਿਨ੍ਹਾਂ ਨੇ ਬੜਾ ਕੀਤਾ ਵਾ। ਇਹ ਇਸ ਤਰ੍ਹਾਂ ਦੇ ਉਹਨਾਂ ਨੇ ਪੰਜ ਮਕਾਮ ਬਣਾਏ ਜਿਨ੍ਹਾਂ ਦਾ ਦੁਨੀਆ 'ਚ ਨਾਂ ਹੈ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇਸ ਵੇਲੇ ਨਾਂ ਹੈ ਕਿ ਕੁਝ ਚੀਜ਼ਾਂ ਬਣਾਈਆਂ ਗਈਆਂ ਜਿੱਥੇ ਬੱਚੇ ਜਾਂ ਲੋਕ ਘੁੰਮਣ ਜਾਂਦੇ ਨੇ, ਚੰਗੀਆਂ ਚੀਜ਼ਾਂ। ਅਸੀਂ ਆਉਣ ਵਾਲੇ ਨੇਤਾ ਨੂੰ ਇਹੀ ਮੈਸੇਜ ਦਿਆਂਗੇ ਕਿ ਖਿਆਲ ਕਰਨਾ ਚਾਹੀਦਾ, ਬਣਾ ਕੇ ਨਿਗਾਹ ਨਹੀਂ ਹਟਾ ਲੈਣੀ ਚਾਹੀਦੀ ਕਿ ਬੱਚਿਆਂ ਨੂੰ ਜਨਮ ਦੇ ਦਿੱਤਾ ਤੇ ਪਿੱਛੇ ਪਰਵਰਿਸ਼ ਦਾ ਖਿਆਲ ਨਹੀਂ ਕਰਨਾ। ਜਿਸ ਚੀਜ਼ ਨੂੰ ਤੋਰਿਆ ਵਾ, ਸਾਜਿਆ ਵਾ, ਉਹਦੀ ਕੇਅਰ ਕਰਨੀ ਆ। ਆਉਣ ਵਾਲਾ, ਚਲੋ ਆਉ- ਆਉਣ ਵਾਲੇ ਤੇ ਕੱਲ੍ਹ ਦਾ ਨਹੀਂ ਪਤਾ ਕਿੰਨੇ ਆਉਣਾ ਵਾ, ਠੀਕ ਹੈ।
ਸੋ ਫਿਲਹਾਲ ਫਿਲਹਾਲ ਜਿਹੜਾ ਕੱਲ ਆ ਰਿਹਾ ਉਹਨੂੰ ਦੇਖੋ।
ਬਾ ਆਉਣ ਵਾਲੇ ਕੱਲ੍ਹ ਨੂੰ ਉਡੀਕੋ ਕਿ ਕਿਹਦਾ, ਠੀਕ।